ਸੁਖਮਨੀ ਸਾਹਿਬ। ਮਿਟ ਗਏ ਵੈਰ ਭਏ ਸਭ ਰੇਨ, ਅੰਮ੍ਰਿਤ ਨਾਮ ਸਾਧ ਸੰਗੀ ਲੇਨ। ਸਤਿਗੁਰ ਸਮਝਾਉਂਦੇ ਨੇ, ਉਹ ਗੁਰਸਿੱਖਾਂ ਦੇ ਵੈਰ ਵਿਰੋਧ ਖਤਮ ਹੋ ਜਾਂਦਾ। ਉਹੀ ਹੋ ਗਈ ਨਾ ਪਿੱਛੇ ਵਿਚਾਰਿਆ ਸੀ ਆਪਾਂ, ਨਿਰਭਉ ਹੋ ਜਾਂਦੇ ਨੇ ਉਹ, ਨਿਰਵੈਰ ਹੋ ਜਾਂਦੇ ਨੇ, ਚਿੰਤਾ ਖਤਮ ਹੋ ਜਾਂਦੀ ਹੈ, ਭੈ ਤੋਂ ਮੁਕਤ ਹੋ ਜਾਂਦੇ ਨੇ। ਰੇਨ ਤੋਂ ਭਾਵ ਸਭ ਦਾ ਭਲਾ ਚਾਹੁੰਦੇ ਨੇ। ਧੰਨ ਧੰਨ ਜਨ ਆਇਆ, ਜਹ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਇਹ ਸੁਭਾਉ, ਜਨ ਕੇ ਸੰਗ ਚਿਤ ਆਵੇ ਨਾ। ਉਹ ਕਿਤੇ ਵੀ ਜਾਂਦੇ ਨੇ, ਨਾਮ ਦੀ ਵਿਚਾਰ ਕਰਦੇ ਨੇ, ਨਾਮ ਬਾਰੇ ਸਮਝਾਉਂਦੇ ਨੇ। ਉਹੀ ਤਾਂ ਗੁਰਸਿੱਖ ਨੇ ਭਾਈ। ਆਪਾਂ ਤਾਂ ਸਾਰੀਆਂ ਡਿਗਰੀਆਂ ਪ੍ਰਾਪਤੀ ਕਰੀ ਬੈਠੇ ਹਾਂ ਸਰੀਰ ਕਰਕੇ, ਆਤਮਾ ਤੋਂ ਕੋਰੇ ਬੈਠੇ ਹਾਂ, ਗਿਆਨ ਹੈ ਨਹੀਂ ਗਾ, ਪੂਰਨ ਬ੍ਰਹਮ ਗਿਆਨੀ ਬਣ ਜਾਂਦੇ ਹਾਂ ਆਪਾਂ। ਅੰਮ੍ਰਿਤ ਨਾਮ ਸਾਧ ਸੰਗ ਲੈਣ, ਇਹ ਅੰਮ੍ਰਿਤ ਬਾਣੀ ਹੈ ਭਾਈ। ਗੁਰਸ਼ਬਦ ਦੇ ਵਿੱਚ ਗਿਆਨ ਸਮਾਇਆ ਹੋਇਆ ਵਾ, ਅੰਮ੍ਰਿਤ ਨਾਮ ਹੈ, ਗਿਆਨ ਸਮਾਇਆ ਹੋਇਆ। ਅੰਤਰਾਤਮਾ ਦੀ ਆਵਾਜ਼ ਸਾਧ ਸੰਗ ਮਿਲ ਕੇ ਇਹ ਆਪਾਂ ਨੂੰ ਪ੍ਰਾਪਤੀ ਹੋਣੀ ਹੈ। ਆਓ ਸਾਰੇ ਮਿਲ ਕੇ ਆਪਾਂ ਰੱਬੀ ਬਾਣੀ ਨਾਲ ਜੁੜੇ ਰਹੀਏ, ਚੱਲਦੇ ਰਹੀਏ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।